ਏਅਰ ਫੋਰਸ ਦੇ ਵਿੱਚ ਤਾਇਨਾਤ ਫਲਾਈਟ ਇੰਜੀਨੀਅਰ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਮੌਤ। ਪਿੰਡ ਦੇ ਵਿੱਚ ਹੋਇਆ ਅੰਤਿਮ ਸੰਸਕਾਰ। ਪਿੱਛੇ ਛੱਡ ਗਿਆ ਇੱਕ ਆਪਣੀ ਬੱਚੀ ਤੇ ਗਰਭਵਤੀ ਪਤਨੀ। ਰੋ ਰੋ ਪਰਿਵਾਰ ਦਾ ਹੋਇਆ ਬੁਰਾ ਹਾਲ, ਨਹੀਂ ਦੇਖਿਆ ਜਾਂਦਾ ਹਾਲ। ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੀ, ਜਿੱਥੇ ਪਿੰਡ ਕਾਲਾ ਅਫਗਾਨਾ ਦਾ ਹਰਪ੍ਰੀਤ ਸਿੰਘ, ਜੋ ਸਤਾਰਾਂ ਸਾਲ ਪਹਿਲਾਂ ਇੰਡੀਅਨ ਏਅਰ ਫੋਰਸ ਦੇ ਵਿੱਚ ਭਰਤੀ ਹੋਇਆ ਸੀ ਤੇ ਹੁਣ ਯੂਪੀ ਦੇ ਸਹਾਰਨਪੁਰ ਦੇ ਵਿੱਚ ਫਲਾਈਟ ਇੰਜੀਨੀਅਰ ਦੀ ਪੋਸਟ ਤੇ ਡਿਊਟੀ ਕਰ ਰਿਹਾ ਸੀ। ਜਾਣਕਾਰੀ ਮੁਤਾਬਕ ਬੀਤੇ ਦਿਨ ਹਰਪ੍ਰੀਤ ਸਿੰਘ ਦੀ ਸਾਇਲੈਂਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ ਤੇ ਅੱਜ ਹਰਪ੍ਰੀਤ ਸਿੰਘ ਰੰਧਾਵਾ ਦੀ ਮ੍ਰਿਤਕ ਦੇ ਸੰਸਕਾਰ ਪਿੰਡ ਕਾਲਾ ਅਫਗਾਨਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੀ ਹੈ, ਜਿਸ ਦੀਆਂ ਪੂਰੀਆਂ ਰੀਤੀ ਰਸਮਾਂ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ, ਜੋ ਕਿ ਪਿੱਛੇ ਆਪਣੀ ਇੱਕ ਬੱਚੀ ਨੂੰ ਛੱਡ ਗਿਆ ਹੈ। ਘਰ ਵਾਲੀ ਵੀ ਗਰਭਵਤੀ ਸੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਭਰਾ ਮੇਰੇ ਦਾ ਬਹੁਤ ਹੀ ਹਾਰਡ ਵਰਕ ਸੀਗਾ। ਪਲੱਸ ਟੂ ਤੱਕ ਕਨਵੈਂਟ ਸਕੂਲ 'ਚ ਪੜ੍ਹਿਆ, ਵਧੀਆ ਸਟੱਡੀ ਸੀਗੀ ਅਤੇ ਰਾਈਟ ਵੇ ਉਹਨਾਂ ਨੂੰ ਇੱਕ ਟੈਸਟ ਕਲੀਅਰ ਕੀਤਾ ਇੰਡੀਅਨ ਏਅਰ ਫੋਰਸ ਦਾ, ਤਾਂ ਜੋਬ ਮਿਲ ਗਈ। ਉਸ ਤੋਂ ਬਾਅਦ ਚੰਗੀਆਂ ਪ੍ਰਾਪਤੀਆਂ ਕੀਤੀਆਂ, ਫਲਾਈਟ ਇੰਜੀਨੀਅਰ ਬਣੇ ਏਅਰ ਫੋਰਸ ਦੇ ਵਿੱਚ। ਬਹੁਤ ਵਧੀਆ ਉਹਨਾਂ ਨੇ ਸਟੱਡੀ ਕਰਵਾਈ ਇਹਨਾਂ ਕੋਲੋਂ ਅਤੇ ਚੰਗਾ ਕੁਛ ਪ੍ਰਾਪਤ ਕਰ ਗਏ। ਪਿੱਛੇ ਪਰਿਵਾਰ ਨੂੰ ਛੱਡ ਗਏ ਨੇ, ਭਾਬੀ ਜੀ ਨੇ ਇੱਕ ਸੱਤ।